ਮਹਿਕ ਦੇ ਪੇਕਿਆਂ ਨੇ ਤੇ ਸਹੁਰਿਆਂ ਨੇ ਮਹਿਕ ਨੂੰ ਕਿਉਂ ਛੱਡਿਆ? ਕਿਉਂ ਮਹਿਕ ਨੂੰ ਸਾਰਿਆਂ ਨੇ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ ਪਰਿਵਾਰ ਵਿੱਚੋਂ? ਆਪਾਂ ਸਾਰੇ ਦੇਖ ਹੀ ਚੁੱਕੇ ਹਾਂ ਕਿ ਰਵੀ ਦੇ ਨਾਲ ਉਸ ਦੀ ਸੱਸ ਸੀ, ਯਾਨੀ ਕਿ ਮਹਿਕ ਦੀ ਮੰਮੀ ਸੀ। ਜੇ ਮਹਿਕ ਵਿੱਚ ਕਸੂਰ ਨਾ ਹੁੰਦਾ ਤਾਂ ਮਹਿਕ ਦੀ ਮੰਮੀ ਮਹਿਕ ਦੇ ਨਾਲ ਹੋਣੀ ਸੀ, ਨਾ ਕਿ ਰਵੀ ਦੇ ਨਾਲ। ਧੀਆਂ ਜ਼ਿਆਦਾ ਪਿਆਰੀਆਂ ਹੁੰਦੀਆਂ ਨੇ ਜਵਾਈ ਨਾਲੋਂ, ਅਤੇ ਪਰ ਇੱਥੇ ਇੱਕ ਸੱਸ ਆਪਣੀ ਧੀ ਦਾ ਨਹੀਂ, ਆਪਣੇ ਜਵਾਈ ਦਾ ਸਾਥ ਦੇ ਰਹੀ ਹੈ। ਇਸ ਦੇ ਬ ਪਿੱਛੇ ਬਹੁਤ ਵੱਡਾ ਕਾਰਨ ਹੋ ਸਕਦਾ ਹੈ, ਜਿਸ ਨੂੰ ਅਸੀਂ ਅੱਜ ਤੱਕ ਸਮਝ ਹੀ ਨਹੀਂ ਸਕੇ। ਮਹਿਕ ਦਾ ਸਹੁਰਾ ਪਰਿਵਾਰ, ਜਿਸ ਨੂੰ ਧੀਆਂ ਨਾਲੋਂ ਵੀ ਵੱਧ ਪਿਆਰ ਕਰਦਾ ਸੀ, ਉਸ ਦੇ ਸੱਸ ਸਹੁਰੇ ਦੀ ਜਿੰਦ ਜਾਨ ਬਣ ਚੁੱਕੀ ਸੀ। ਆਪਣੀ ਵੱਡੀ ਨੂੰਹ ਸ਼ਰਨ ਨੂੰ ਇੰਨਾ ਪਿਆਰ ਨਹੀਂ ਕਰਦੇ ਸੀ ਜਿੰਨਾ ਉਹ ਮਹਿਕ ਨੂੰ ਪਿਆਰ ਕਰਦੇ ਸੀ। ਪਰ ਮਹਿਕ ਦਾ ਪਤਾ ਨਹੀਂ ਇੰਨਾ ਕੀ ਕਸੂਰ ਸੀ। ਮਹਿਕ ਨੇ ਜ਼ਰੂਰ ਕੁਝ ਨਾ ਕੁਝ ਗਲਤ ਕੀਤਾ, ਇੰਨਾ ਪਿਆਰ ਕਰਨ ਵਾਲਾ ਸਹੁਰਾ ਪਰਿਵਾਰ ਜਿਸ ਨੇ ਉਸ ਨੂੰ ਦੂਰ ਕਰ ਦਿੱਤਾ, ਅਤੇ ਡਿਪਰੈਸ਼ਨ ਦਾ ਕਾਰਨ ਵੀ ਇਹੀ ਬਣਿਆ ਹੈ ਜਦੋਂ ਉਸ ਨੂੰ ਪਰਿਵਾਰ ਨੇ ਛੱਡ ਦਿੱਤਾ। ਚਲੋ ਸਹੁਰਾ ਪਰਿਵਾਰ ਤਾਂ ਮੰਨਦੇ ਹਾਂ ਕਿ ਮਾੜਾ ਨਿਕਲਿਆ, ਜੇ ਮਹਿਕ ਸੱਚੀ ਹੁੰਦੀ ਤਾਂ ਉਸ ਦੇ ਮਾਂ ਬਾਪ, ਉਸ ਦਾ ਭਰਾ ਉਸ ਦਾ ਜ਼ਰੂਰ ਸਾਥ ਦਿੰਦਾ। ਜੇ ਸਾਥ ਦਿੰਦਾ ਤਾਂ ਉਸ ਨੇ ਵੀਡੀਓ ਵੀ ਜ਼ਰੂਰ ਅਪਲੋਡ ਕਰਨੀਆਂ ਸੀ ਆਪਣੇ ਮਾਂ ਬਾਪ ਦੇ ਨਾਲ, ਆਪਣੇ ਭਰਾ ਦੇ ਨਾਲ। ਪਰ ਅੱਜ ਤੱਕ ਮਹਿਕ ਦੀ ਵੀਡੀਓ ਨਾ ਆਪਣੇ ਮਾਂ ਬਾਪ ਦੇ ਨਾਲ ਆਈ ਹੈ ਅਤੇ ਨਾ ਹੀ ਆਪਣੇ ਭਰਾ ਦੇ ਨਾਲ ਆਈ ਹੈ। ਉਹ ਦੂਰ ਦੇ ਰਿਸ਼ਤੇਦਾਰ ਆ ਜਿਨ੍ਹਾਂ ਦੇ ਨਾਲ ਵੀਡੀਓ ਬਣਾਈ ਹੈ, ਜਿਨ੍ਹਾਂ ਦੇ ਬੱਚਿਆਂ ਨੂੰ ਇਹ ਪਿਆਰ ਕਰ ਰਹੀ ਆ। ਇਹਨਾਂ ਦੇ ਪਰਿਵਾਰ ਵਿੱਚ ਖੁਦ ਬੱਚੇ ਨੇ, ਅੰਗਦ ਹੈ, ਅਰਮਾਨ ਹੈ, ਉਹਨਾਂ ਨੂੰ ਇਹਨੇ ਬਿਲਕੁਲ ਪਿਆਰ ਨਹੀਂ ਕੀਤਾ। ਜੇ ਇਹ ਸੱਚੀ ਹੁੰਦੀ ਤਾਂ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਬੱਚਿਆਂ ਨੂੰ ਤਾਂ ਪਿਆਰ ਕਰਦੀ, ਉਹਨਾਂ ਨੂੰ ਮਿਲਣ ਆਉਂਦੀ। ਪਰ ਇੱਦਾਂ ਦਾ ਆਪਾਂ ਕੁਝ ਵੀ ਨਹੀਂ ਦੇਖਿਆ। ਸਾਰਾ ਕਸੂਰ ਮਹਿਕ ਦਾ ਹੀ ਹੈ, ਨਹੀਂ ਸਾਰਾ ਪਰਿਵਾਰ ਪੇਕਿਆਂ ਦਾ ਅਤੇ ਸਹੁਰਿਆਂ ਦਾ ਇੱਦਾਂ ਨਹੀਂ ਛੱਡਦਾ ਹੁੰਦਾ। ਬਾਕੀ ਇੱਕ ਗੱਲ ਹੋਰ ਹੈ, ਜਿੱਥੇ ਇੰਨੇ ਲੋਕ ਮਹਿਕ ਨੂੰ ਹਰ ਰੋਜ਼ ਰੋਸਟ ਕਰਦੇ ਨੇ, ਉਸ ਨੂੰ ਬਹੁਤ ਸਾਰੀਆਂ ਲਾਹਨਤਾਂ ਪਾ ਰਹੇ ਨੇ। ਜੇਕਰ ਮਹਿਕ ਸੱਚੀ ਹੁੰਦੀ ਤਾਂ ਉਸਨੇ ਕਿਸੇ ਨਾ ਕਿਸੇ ਦੀ ਗੱਲ ਦਾ ਜ਼ਰੂਰ ਜਵਾਬ ਦੇਣਾ ਸੀ। ਉਸਨੇ ਇੱਕ ਵੀਡੀਓ ਪਾ ਕੇ ਹੀ ਦੱਸ ਦੇਣਾ ਸੀ ਕਿ ਮੇਰੇ ਵਿੱਚ ਕੋਈ ਕਸੂਰ ਨਹੀਂ, ਮੇਰੇ ਸਹੁਰਿਆਂ ਦਾ ਕਸੂਰ ਹੈ ਜਾਂ ਫਿਰ ਪੇਕਿਆਂ ਦਾ ਕਸੂਰ ਹੈ। ਦਰਅਸਲ ਦੇ ਵਿੱਚ ਸਾਰਾ ਕਸੂਰ ਮਹਿਕ ਦਾ ਹੀ ਹੈ। ਆਪਾਂ ਤਾਂ ਇਹੀ ਕਵਾਂਗੇ ਕਿ ਸਾਰਾ ਕਸੂਰ ਮਹਿਕ ਦਾ ਨਿਕਲਿਆ, ਜੋ ਮਹਿਕ ਬੋਲ ਨਹੀਂ ਰਹੀ ਹੈ। ਨਹੀਂ ਤਾਂ ਇੰਨਾ ਟਾਈਮ ਬੰਦਾ ਚੁੱਪ ਨਹੀਂ ਰਹਿ ਸਕਦਾ। ਜੋ ਉਸ 'ਤੇ ਆਸ-ਪਾਸ ਦੇ ਲੋਕ ਇਲਜ਼ਾਮ ਲਾ ਰਹੇ ਆ, ਚਾਹੇ ਸੱਚਾਈ ਦੱਸ ਰਹੇ, ਚਾਹੇ ਕੁਝ ਵੀ ਬੋਲ ਰਹੇ ਆ, ਬੰਦਾ ਕਦੇ ਨਾ ਕਦੇ ਜ਼ਰੂਰ ਬੋਲਦਾ ਹੁੰਦਾ ਅਤੇ ਚੁੱਪ ਬੰਦਾ ਉਹ ਰਹਿੰਦਾ ਹੁੰਦਾ ਜਿਹਦੇ ਵਿੱਚ ਕਸੂਰ ਹੋਵੇ, ਅਤੇ ਗਲਤੀ ਸਾਰੀ ਮਹਿਕ ਦੀ ਹੈ। ਬਾਕੀ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਿਸ ਦੀ ਗਲਤੀ ਹੋ ਸਕਦੀ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੇਣੀ।